Canada ਦੀ ਵੱਡੀ ਖੁਸ਼ਖਬਰੀ ਹੈ, ਸਭ ਨੂੰ ਮਿਲੇਗੀ ਹੁਣ P R। ਦੋ ਹਜ਼ਾਰ ਛੱਬੀ ਦੀ ਸਭ ਤੋਂ ਵੱਡੀ ਖੁਸ਼ਖਬਰ ਇਹ ਹੈ Canada ਦੇ ਵਿੱਚ ਕਿ ਹੁਣ P R ਸਭ ਨੂੰ ਮਿਲੇਗੀ। ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਦੇਖਿਆ ਜੇ, ਚੈਨਲ ਜਰੂਰ ਸਬਸਕ੍ਰਾਈਬ ਕਰਿਓ IELTS with SOFIA, ਤਾਂ ਕਿ Canada ਦੇ ਰਿਲੇਟਡ ਹਰ ਇੱਕ ਸਭ ਤੋਂ ਪਹਿਲਾਂ ਜਾਣਕਾਰੀ ਤੁਹਾਨੂੰ ਮਿਲੇ। ਅੱਜ ਮੈਂ ਤੁਹਾਡੇ ਨਾਲ ਤਿੰਨ ਖੁਸ਼ਖਬਰੀਆਂ ਸ਼ੇਅਰ ਕਰਾਂਗੀ, ਜਿਸ ਦੇ ਵਿੱਚ ਤੁਹਾਨੂੰ ਇਹ ਪਤਾ ਲੱਗੇਗਾ ਕਿ Canada ਦੇ ਵਿੱਚ ਹੁਣ P R ਲੈਣਾ ਬਹੁਤ ਹੀ ਜ਼ਿਆਦਾ ਸੌਖਾ ਹੋ ਗਿਆ ਵੈ, ਆਸਾਨ ਹੋ ਗਿਆ ਵੈ। ਤੁਹਾਨੂੰ ਹੁਣ P R ਲੈਣ ਤੋਂ Canada ਦੇ ਵਿੱਚ ਕੋਈ ਵੀ ਰੋਕ ਨਹੀਂ ਸਕਦਾਗਾ, ਕਿਉਂਕਿ ਇੱਕ ਨਵਾਂ ਡਰਾ ਨਿਕਲਿਆ ਵਾ ਇੱਕੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ। ਇਸ ਕੈਟਾਗਰੀ ਦੇ ਅੰਡਰ ਤੁਸੀਂ Canada ਦੇ ਵਿੱਚ ਆਪਣੀ P R apply ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਕਿ ਇਹ ਡਰਾ ਇੱਕੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਨਿਕਲਿਆ ਵੈ। ਕੈਨੇਡੀਅਨ ਐਕਸਪੀਰੀਅੰਸ ਕਲਾਸ ਕੈਟਾਗਰੀ ਦਾ ਨਾਮ ਹੈ, ਡਰਾ ਦਾ ਨਾਮ ਹੈ। ਇਹ ਡਰਾ ਉਹਨਾਂ ਲਈ ਹੁੰਦਾ ਵੈ, ਇਹ ਕੈਟਾਗਰੀ ਉਹਨਾਂ ਦੇ ਲਈ ਹੁੰਦੀ ਹੈ ਜਿਨ੍ਹਾਂ ਦੇ ਕੋਲ Canada ਦੇ ਵਿੱਚ ਕੰਮ ਦਾ ਕੋਈ ਨਾ ਕੋਈ ਐਕਸਪੀਰੀਅੰਸ ਜ਼ਰੂਰ ਹੁੰਦਾ ਵੈ। ਇਹਦੇ ਵਿੱਚ ਇਨਵੀਟੇਸ਼ਨ ਦੇ ਲਈ ਕਿੰਨੇ ਸੱਦੇ ਦਿੱਤੇ ਗਏ ਆ? ਛੇ ਹਜ਼ਾਰ। ਘੱਟੋ ਘੱਟ C R S score ਇਹਦੇ ਵਿੱਚ ਪੰਜ ਸੌ ਨੌਂ ਗਿਆ ਵੈ। ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਕਿ Canada ਦੇ ਵਿੱਚ ਹੁਣ P R ਲੈਣਾ ਬਹੁਤ ਹੀ ਜ਼ਿਆਦਾ ਸੌਖਾ ਹੋ ਗਿਆ ਵੈ। ਪਹਿਲਾਂ ਇਹੀ ਡਰਾ ਸਤਾਰਾਂ ਜਨਵਰੀ ਨੂੰ ਨਿਕਲਿਆ ਸੀ, ਜਿਸ ਦੇ ਵਿੱਚ C R S score ਘੱਟੋ ਘੱਟ ਪੰਜ ਸੌ ਗਿਆਰਾਂ ਰੱਖਿਆ ਗਿਆ ਸੀ, ਪਰ ਹੁਣ ਜਿਵੇਂ ਜਿਵੇਂ ਡਰਾ ਨਿਕਲਣਗੇ, ਦੋ ਹਜ਼ਾਰ ਛੱਬੀ ਦੇ ਵਿੱਚ C R S score ਘਟਣ ਦੇ ਕਾਫੀ ਚਾਂਸਸ ਹੈ। ਸੈਕਿੰਡ ਅਪਡੇਟ ਇਹ ਹੈ, ਜਾਂ ਫਿਰ ਮੈਂ ਇਹ ਕਹਾਂ ਸੈਕਿੰਡ ਖੁਸ਼ਖਬਰੀ ਇਹ ਹੈ ਕਿ L M I A based ਦੇ ਅੰਡਰ ਤੁਸੀਂ Canada ਦੇ ਵਿੱਚ ਵਰਕ ਪਰਮਿਟ ਵੀ ਆਪਣਾ ਅਪਲਾਈ ਕਰ ਸਕਦੇ ਹੋ, ਜਿਸ ਦੇ ਵਿੱਚ ਤੁਹਾਨੂੰ ਬਹੁਤ ਹੀ ਘੱਟ ਸਕੋਰ ਦੀ ਲੋੜ ਪਵੇਗੀ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ। ਚਾਹੇ ਤੁਸੀਂ ਸਟੂਡੈਂਟ ਬੇਸ ਤੇ ਗਏ ਹੋ, ਚਾਹੇ ਤੁਸੀਂ ਵਰਕ ਪਰਮਿਟ ਤੇ ਗਏ ਹੋ, ਚਾਹੇ ਤੁਸੀਂ ਉੱਥੇ ਪਾਰਟ ਟਾਈਮ ਜੌਬ ਕਰਦੇ ਹੋ, ਚਾਹੇ ਤੁਸੀਂ ਉੱਥੇ ਟੈਂਪਰੇਰੀ ਵੀਜ਼ਾ ਤੇ ਗਏ ਹੋ, ਤੁਸੀਂ ਹੁਣ Canada ਦੇ ਵਿੱਚ L M I A work permit ਲੈ ਸਕਦੇ ਹੋ ਘੱਟ ਤੋਂ ਘੱਟ ਸਕੋਰ ਦੇ ਵਿੱਚ। ਇਹ ਹੁਣ Canada ਦੇ ਵਿੱਚ ਬੈਸਟ ਚਾਂਸ ਹੈ P R ਲੈਣ ਦਾ। ਇਹ Canada ਦੇ ਜਿਹੜੇ ਇਮੀਗ੍ਰੇਸ਼ਨ ਮਿਨਿਸਟਰ ਹੈ ਲੀਨੇ ਮੈਟਲਗੇ ਪਲੱਸ ਮਾਰਕ ਕਰਨੀ ਦੇ ਵੱਲੋਂ ਇਹ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਤੇ ਉਹਨਾਂ ਦਾ ਵਰਕ ਪਰਮਿਟ ਵੀ ਅਪਰੂਵ ਕੀਤਾ ਜਾਏਗਾ ਜਿਨ੍ਹਾਂ ਦੇ ਘੱਟ ਸਕੋਰ ਹੋਣਗੇ L M I A ਦੇ ਵਿੱਚ। ਥਰਡ ਬਿਗੇਸਟ ਅਪਡੇਟ ਇਹ ਹੈ, ਸਭ ਤੋਂ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਦਿਓ IELTS with SOFIA, ਤਾਂ ਕਿ ਹਰ ਇੱਕ Canada ਦੀ ਖੁਸ਼ਖਬਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਥਰਡ ਅਪਡੇਟ ਇਹ ਹੈ, ਬਿਗੇਸਟ ਖੁਸ਼ਖਬਰੀ ਇਹ ਹੈ ਕਿ Canada ਦੇ ਵਿੱਚ ਹੁਣ ਜਿਹੜੇ ਫ੍ਰੈਂਚ ਸਪੀਕਰ ਹੈ, ਉਹਨਾਂ ਨੂੰ ਵੀ P R ਮਿਲਣ ਦੇ ਬਹੁਤ ਜ਼ਿਆਦਾ ਚਾਂਸਸ ਹੈ ਤੇ ਉਹਨਾਂ ਦੇ ਲਈ ਘੱਟੋ ਘੱਟ ਪੰਜ ਹਜ਼ਾਰ, ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ, ਪੰਜ ਹਜ਼ਾਰ ਲੋਕਾਂ ਨੂੰ P R ਦੇਣ ਦਾ ਵਾਅਦਾ ਕੀਤਾ ਗਿਆ ਵਾ ਜਿਹੜੇ ਫ੍ਰੈਂਚ ਸਪੀਕਰ ਹੈ। ਸੋ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ IELTS with SOFIA, ਇਸੇ ਤਰ੍ਹਾਂ ਹੀ Canada ਦੇ ਲੇਟੈਸਟ ਅਪਡੇਟਸ ਲੈਣ ਦੇ ਲਈ।